ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਸ਼ਹੀਦਗੰਜ ਸਾਹਿਬ ਵਿਖੇ ਆਹ ਨੌਜਵਾਨ ਵੀਰ ਆ, ਇਹ ਵੀ ਚੁਪਹਿਰਾ ਸਾਹਿਬ ਕਰਨ ਆਉਂਦੇ ਆ। ਵੀਰ ਨਾਲ ਗੱਲਬਾਤ ਕਰਦੇ ਹਾਂ। ਵੀਰ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਵੀਰ, ਕਿਹੜਾ ਆਪਣਾ ਪਿੰਡ ਕਿਹੜਾ?
ਆਪਣਾ ਪਿੰਡ ਦੌਲੇਵਾਲਾ, ਡਿਸਟ੍ਰਿਕਟ ਮੋਗਾ, ਤਹਿਸੀਲ ਧਰਮਕੋਟ।
ਉਹ ਦੌਲੇ ਵਾਲਾ ਜਿਹੜਾ ਮਸ਼ਹੂਰ ਪਿੰਡ ਆ।
ਹਾਂਜੀ।
ਉਹ ਭਾਈ ਵੈਸੇ ਹੀ ਮਸ਼ਹੂਰ ਹੈ ਹੁਣ ਤਾਂ, ਬ- ਬਿਲਕੁਲ ਸਾਫ ਆ, ਉਹ ਤਾਂ ਪਹਿਲਾਂ ਹੀ ਸੀਗਾ, ਉਹ ਗੱਲ ਬਣੀ ਰਹਿ ਗਈ ਹੁਣ ਤਾਂ ਬਿਲਕੁਲ, ਹੁਣ ਤਾਂ
ਉਹ ਨਹੀਂ ਗੱਲ ਰਹਿ ਗਈ
ਨਹੀਂ ਨਹੀਂ, ਅੱਜ ਤੋਂ ਮੈਂ ਪੰਜ ਸਾਲ ਚਾਰ ਸਾਲ ਪਹਿਲਾਂ ਦੀਆਂ ਗੱਲਾਂ ਕਰਦਾ।
ਬਦਨਾਮ। ਹਾਂ, ਉਹ ਤਾਂ ਬਸ ਇੱਕ ਕਲੰਕ ਦਾ ਧੱਬਾ ਲੱਗਾ ਹੋਇਆ ਵਾ, ਪਰ ਹੁਣ ਉਹ ਰਹਿ ਨਹੀਂ ਕੋਈ ਗਿਆ। ਹੁਣ ਤਾਂ ਬਹੁਤ ਅੱਜ ਦੀ ਜਨਰੇਸ਼ਨ ਕੋਈ ਬਾਹਰ ਜਾ ਰਹੀ ਆ, ਕੋਈ ਵਧੀਆ ਵਧੀਆ ਆਪਣੀਆਂ ਜੌਬਸ ਕਰਦੇ ਆ, ਕੋਈ ਕਿਵੇਂ ਆ, ਪਰ ਹੁਣ ਤਾਂ ਬਿਲਕੁਲ ਕਿਰਪਾ ਬਾਬਾ ਦੀਪ
ਪਰ ਅੱਜ ਤੋਂ
ਨਹੀਂ, ਪਰ
ਅਸੀਂ ਅਸੀਂ
ਸਿੰਘ ਜੀ ਦੀ।
ਤੁਹਾਡੇ ਚਿਹਰੇ ਦੇਖ ਕੇ ਲੱਗਦਾ ਵੀ ਤੁਸੀਂ ਵਧੀਆ ਜਿੱਦਾਂ ਮਤਲਬ ਸਮਝਦੇ।
ਹਾਂਜੀ, ਅਸੀਂ ਖੁਦ ਅਸੀਂ ਖੁਦ ਸਪੋਰਟਸਮੈਨ ਆ।
ਅੱਛਾ,
ਸਾਡੇ ਪਿੰਡ ਹੀ ਡੇਢ ਸੌ ਮੁੰਡਾ ਜਿਹੜਾ ਆਲਰੇਡੀ ਗਰਾਊਂਡ 'ਚ ਡੇਲੀ ਰਨਿੰਗ ਕਰਨ ਜਾਂਦੇ ਆ, ਤੇ ਆ ਕੋਈ ਹਾਕੀ ਦਾ ਪਲੇਅਰ ਆ, ਕੋਈ ਕਬੱਡੀ ਦਾ, ਅਸੀਂ ਆਹ ਐਥਲੀਟਿਕਸ ਆ।
ਉਹ ਮਤਲਬ ਪਤਾ ਗੱਲ ਕੀ ਹੈ, ਸਾਡੇ ਇਦਾਂ ਵੀ ਜੇ ਕੋਈ ਇੱਕ ਦੋ ਪਰਸੈਂਟ ਮਾੜੀ ਚੀਜ਼ ਆ, ਉਹਨੂੰ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ, ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਘੱਟ
ਹਾਂ, ਹੁਣ
ਚੰਗਿਆਂ ਨੂੰ ਪ੍ਰਮੋਟ ਨਹੀਂ
ਕਰਦੇ ਆ।
ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਨਹੀਂ ਕੀਤਾ ਜਾਂਦਾ।
ਕੀਤਾ ਜਾਂਦਾ।
ਹਮੇਸ਼ਾ ਲਈ ਸਾਡੇ ਪਿੰਡ ਦੇ ਬਰਖਲਾਫ ਮਾੜੀ ਚੀਜ਼ ਵਿਖਾਈ ਜਾਂਦੀ ਹੈ, ਕੋਈ ਚੰਗੀ ਚੀਜ਼ ਨਹੀਂ ਦਿਖਾਈ ਜਾਂਦੀ।
ਉਹ ਜਿੱਦਾਂ ਮਤਲਬ ਚੈਨਲ ਵਾਲਿਆਂ ਨੂੰ ਕਈਆਂ ਨੂੰ ਹੁੰਦਾ ਵੀ ਸਾਡੇ ਵੀਡੀਓ ਚੱਲ ਜਾਣ, ਵਿਊ ਆ ਜਾਣ ਨਾ, ਉਹ ਪਰ ਇਦਾਂ ਨਹੀਂ ਦੇਖਦੇ ਵੀ।
ਹਾਂਜੀ ਹਾਂਜੀ
ਅਹ, ਤੁਸੀਂ ਵੀਰ ਕਿੰਨਾ ਚਿਰ ਹੋ ਗਿਆ ਆਉਂਦੇ ਨੂੰ ਇੱਥੇ?
ਪੰਜ ਮਹੀਨੇ ਹੋ ਗਏ ਬਈ।
ਲਗਾਤਾਰ?
ਹਾਂਜੀ।
ਭਾਗਾਂ ਵਾਲੇ ਆ ਯਾਰ। ਤੇ ਤੁਹਾਨੂੰ ਵੀ ਭਾਈ ਨਾਲ ਹੀ?
ਹਾਂਜੀ ਹਾਂਜੀ
ਪਰ ਅੱਜ ਤੱਕ ਮੈਂ ਪਲੰਬਰ ਦਾ ਕੰਮ ਕਰਦਾ, ਅੱਜ ਤੱਕ ਜਿਹੜਾ ਕੰਮ ਨੂੰ ਬਾਬਾ ਦੀਪ ਸਿੰਘ ਦਾ ਨਾਂ ਲਾ ਕੀਤਾ ਨਾ, ਚੜ੍ਹਦੀ ਕਲਾ ਰਿਹਾ। ਬਹੁਤ
ਵਾਹਿਗੁਰੂ,
ਮਹਾਰਾਜ ਦੇ ਲੜ ਲੱਗਣ ਨਾਲ ਯਾਰ, ਕਿਰਪਾ ਸਤਿਗੁਰੂ ਦੀ, ਬਾਬਾ ਦੀਪ ਸਿੰਘ ਦੀ ਕਿਰਪਾ ਹੈ।
ਬਹੁਤ ਕਿਰਪਾ ਬਾਬੇ ਦੀ ਰਹੀ।
ਉਹਨਾਂ ਦੇ ਦਰ ਤੇ ਖੜੇ ਆ ਜੀ। ਤੇ ਤੈਨੂੰ ਕਿੰਨਾ ਚਿਰ ਹੋ ਗਿਆ?
ਪੰਜ ਮਹੀਨੇ।
ਪੰਜ ਮਹੀਨੇ। ਤੁ- ਤੁਸੀਂ ਸਾਰੇ ਇਕੱਠੇ ਆਉਣ ਲੱਗੇ?
ਹਾਂਜੀ ਹਾਂਜੀ, ਸਾਡੇ ਕਾਫੀ ਮੁੰਡੇ ਆਏ ਆ, ਕਈ ਮੱਥਾ ਟੇਕਣ ਗਏ ਆ, ਕੋਈ ਸੇਵਾ ਕਰਦੇ ਪਏ ਆ। ਬਸ ਹੁਣ ਅਸੀਂ ਵੀ ਸੇਵਾ ਹੀ ਕਰਨੀ ਆ।
ਹਰ ਸੰਡੇ ਸਾਡੇ ਪਿੰਡ ਦੀ ਸੰਗਤ ਇਹ ਸੱਤਰ ਤੋਂ ਅੱਸੀ ਆਉਂਦੀ ਆਉਂਦੀ ਆ।
ਨਹੀਂ, ਇੱਥੋਂ ਕਿੰਨੇ ਕਿਲੋਮੀਟਰ ਹੈ?
ਇੱਥੋਂ ਪਚਾਸੀ ਕਿਲੋਮੀਟਰ ਆ।
ਆਪ
ਠੀਕ ਹੈ ਜੀ।
ਹਾਂਜੀ,
ਤੇ ਉਹ ਫਿਰ ਆਉਂਦੇ ਕਾਹਤੇ ਆ?
ਬੱਸਾਂ ਤੇ ਤੇ ਬੱਸਾਂ ਲੱਗੀਆਂ ਹੋਈਆਂ।
ਬੱਸ ਤੇ ਆਈਦਾ, ਸਪੈਸ਼ਲੀ ਬੱਸ ਲੱਗੀ ਹੋਈ ਆ।
ਬੱਸਾਂ ਲੱਗੀਆਂ ਬਈ। ਆਹ ਦੇਖ ਲਓ ਬਈ, ਅਹ ਜਿੱਦਾਂ ਗਲਤ ਚੀਜ਼ਾਂ ਜਿਹੜੀਆਂ ਕਈ ਪ੍ਰਮੋਟ ਕਰਦੇ ਆ, ਪਰ ਆਹ ਮੁੰਡੇ ਦੇਖ ਲਓ, ਕਹਿੰਦੇ ਵੀ ਸੱਤਰ ਅੱਸੀ ਜਣੇ ਸਾਡੇ ਇੱਥੇ ਬਾਬਾ ਦੇ, ਅਹ ਬਾਬੇ ਸ਼ਹੀਦੀ ਮੱਥਾ ਟੇਕਣ ਆਉਂਦੀ ਆ ਸੰਗਤ, ਚੁਪਹਿਰਾ ਸਾਹਿਬ ਕਰਨ ਆਉਂਦੀ ਹੈ। ਨੌਜਵਾਨਾਂ ਦੇ ਸਰੀਰ ਦੇਖ ਲਓ ਤੇ ਬਹੁਤ ਵਧੀਆ ਦੌਲੇ ਵਾਲੇ ਦੇ ਮੁੰਡੇ ਆ ਇਹ, ਅਹ, ਅਹ, ਬਹੁਤ ਵਧੀਆ ਜਿਹਦੇ ਚਿਹਰੇ ਇਹਨਾਂ ਦੇ ਅਸਲ ਲਿਸ਼ੂ ਲਿਸ਼ੂ ਕਰਦੇ ਆ। ਤੇ ਮਹਾਰਾਜ ਇਹਨਾਂ ਤੇ ਚੜ੍ਹਦੀ ਕਲਾ ਰੱਖੇ, ਅਹ, ਤਰੱਕੀਆਂ ਬਖਸ਼ੇ ਜੀ। ਵਾਹਿਗੁਰੂ ਜੀ ਕਾ
ਖਾਲਸਾ।
ਆ ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।